ਚੰਡੀਗੜ੍ਹ ਨੂੰ ਲੈ ਕੇ ਕਿ ਚੰਡੀਗੜ੍ਹ ਪੰਜਾਬ ਦਾ ਸਾਡੇ ਕੋਲ ਖੋਹਿਆ ਗਿਆ ਸੈਂਟਰ ਸਰਕਾਰ ਨੇ, ਹੁਣ ਫਿਰ ਖੋਹਣ ਦੇ ਯਤਨ ਕੀਤੇ ਜਾ ਰਹੇ ਨੇ ਕਿ ਇੱਥੇ ਹਰਿਆਣੇ ਨੂੰ ਪੱਕੇ ਤੌਰ ਤੇ ਸ਼ਰੀਕ ਬਣਾਤਾ, ਨਵੀਂ ਵਿਧਾਨ ਸਭਾ ਦੇਣ ਦਾ ਵੀ ਜਗ੍ਹਾ ਲੈ ਲਓ। ਸਾਡੇ ਮੁੱਖ ਮੰਤਰੀ ਸਾਹਿਬ ਦੇ ਵੀ ਸਟੇਟਮੈਂਟ ਉਦਾਂ ਦੀ ਆ ਗਈ, ਟਵੀਟ ਜਿਹੜੇ ਵਿਰੋਧੀ ਦਿਖਾ ਰਹੇ ਨੇ। ਚੰਡੀਗੜ੍ਹ ਪਵਾੜੇ ਦੀ ਜੜ੍ਹ, ਕਾਂਗਰਸ ਦੋਖੀ ਹੈਗੀ। ਅਜਿਹੀ ਸਥਿਤੀ 'ਚ ਹੁਣ aam aadmi party ਦਾ ਸਟੈਂਡ ਨੂੰ ਕਿਵੇਂ ਦੇਖਦੇ, ਕਿਉਂਕਿ ਜਗ੍ਹਾ ਤੇ ਇਹਨਾਂ ਨੇ ਵੇਲੇ ਵੀ ਦਿੱਤੀ ਜਾ ਚੁੱਕੀ ਹੈ ਜੀ।
ਦੇਖੋ, ਮੇਰੇ ਖਿਆਲ ਮੁਤਾਬਕ aam aadmi party ਦੀ ਸਰਕਾਰ ਨੂੰ ਜੇ ਆਪਾਂ ਕੰਪੇਅਰ ਕਰੀਏ ਅਕਾਲੀ ਦਲ ਦੇ ਨਾਲ ਜਾਂ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਨਾਲ, ਉਹ ਨਹੀਂ ਹੈ। aam aadmi party ਦੀ ਵਿਚਾਰਧਾਰਾ ਕੀ ਹੈ, ਪਹਿਲੀ ਗੱਲ ਤਾਂ ਇਹ ਦੇਖਣਾ ਪੈਣਾ। ਦੂਜੀ ਗੱਲ ਸਾਨੂੰ ਇਹ ਵੀ ਦੇਖਣਾ ਪੈਣਾ ਕਿ aam aadmi party ਦੀ ਜਿਹੜੀ ਲੀਡਰਸ਼ਿਪ ਆ ਪੋਲੀਟੀਕਲੀ, ਉਹ ਕਿੰਨਾ ਕੁ ਮੈਚੁਰ ਹੈ, ਉਹ ਕਿੰਨਾ ਕੁ ਅੰਦਾਜ਼ਾ ਲਾ ਸਕਦੀ ਹੈ ਕਿ ਇਹ ਗੱਲ ਸਾਡੇ ਹੱਕ 'ਚ ਹੈ ਕਿ ਸਾਡੇ ਖਿਲਾਫ 'ਚ ਹੈ। ਉਹ ਤਾਂ ਮਤਲਬ ਇਹ ਦੇਖਦੇ ਕਿ ਜੇ ਇਹਨਾਂ ਨੂੰ ਆਹ ਕੁਝ ਦੇ ਰਿਹਾ ਸੈਂਟਰ ਤੇ ਫਿਰ ਆਪਾਂ ਵੀ ਮੰਗ ਲਓ, ਲੋਕ ਵਾਹ ਵਾਹ ਕਰਨਗੇ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਕਿ ਜਿਹੜਾ ਜੁਲਾਈ 2022 ਦੇ ਵਿੱਚ Jaipur North Zone Development Council ਦੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਸਾਡੇ ਦੋ ਲੀਡਰ ਗਏ ਸੀ ਜਿਹੜੇ ਕੱਲ੍ਹ ਗਵਰਨਰ ਸਾਹਿਬ ਨੂੰ ਵੀ ਮਿਲ ਕੇ ਆਏ ਹੈ, ਇੱਕ ਹਰਪਾਲ ਸਿੰਘ ਚੀਮਾ, ਦੂਜਾ ਹਰਜੋਤ ਸਿੰਘ ਬੈਂਸ। ਉੱਥੇ ਹਰਿਆਣੇ ਦੇ ਮੁੱਖ ਮੰਤਰੀ ਨੇ ਡਿਮਾਂਡ ਕੀਤੀ ਕਿ ਜੀ ਸਾਨੂੰ ਸਾਡੀ ਵਿਧਾਨ ਸਭਾ ਬਣਾਉਣ ਵਾਸਤੇ ਚੰਡੀਗੜ੍ਹ ਦੇ ਵਿੱਚ 10 ਏਕੜ ਜ਼ਮੀਨ ਦੇ ਦਿਓ, ਇਵਜ ਦੇ ਵਿੱਚ ਅਸੀਂ ਵੀ ਜ਼ਮੀਨ ਦੇਣ ਨੂੰ ਤਿਆਰ ਹਾਂ। ਉਹਦੀ ਪ੍ਰਪੋਜ਼ਲ ਨੂੰ ਮੰਨ ਲਿਆ ਅਮਿਤ ਸ਼ਾਹ ਨੇ ਵੀ ਕੋਈ ਗੱਲ ਨਹੀਂ, ਉਹ ਤੇ ਕੰਮ ਸ਼ੁਰੂ ਹੋ ਗਿਆ। ਕੰਮ ਸ਼ੁਰੂ ਹੋਣ ਤੋਂ ਬਾਅਦ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੇਖਿਆ, ਜੋ ਉਹਨਾਂ ਨੇ ਆ ਕੇ ਦੱਸਿਆ ਜੀ ਆਹ ਹੋ ਗਿਆ, ਤੇ ਮੁੱਖ ਮੰਤਰੀ ਸਾਹਿਬ ਨੇ ਵੀ ਨਾਲ ਦੀ ਨਾਲ ਕਹਿਤਾ ਕਿ ਜੀ ਸਾਨੂੰ ਵੀ ਆਪਦੀ ਵਿਧਾਨ ਸਭਾ ਬਣਾਉਣ ਵਾਸਤੇ ਜਗ੍ਹਾ ਦਿਓ। ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਪਤਾ ਕਿ ਤੁਹਾਡੀ ਵਿਧਾਨ ਪ੍ਰੀਸ਼ਦ ਵਾਲੀ ਜਗ੍ਹਾ 'ਚ ਤਾਂ ਉਹ ਬੈਠੇ ਹੈ, ਤੁਸੀਂ ਤਾਂ ਵਿਧਾਨ ਸਭਾ ਦੀ ਜਿਹੜੀ ਹੈਗੀ ਹੈ, ਤੁਹਾਡੀ ਵਿਧਾਨ ਸਭਾ ਵਾਲਾ ਵੀ ਤੁਹਾਡਾ ਜਿਹੜਾ ਹੈਗਾ ਕੰਪਲੈਕਸ ਤੁਹਾਡੇ ਕੋਲੇ ਹੈ, ਜੇ ਉਹ ਖਾਲੀ ਕਰਨਗੇ ਤਾਂ ਵਿਧਾਨ ਪ੍ਰੀਸ਼ਦ ਵਾਲਾ ਵੀ ਤੁਹਾਡੇ ਕੋਲੇ ਆਊ, ਤੁਸੀਂ ਤਾਂ ਮਾਲਕ ਹੋ ਸਾਰੇ ਕਾਸੇ ਦੇ। ਰੀਆਰਗੇਨਾਈਜੇਸ਼ਨ ਜਿਹੜਾ ਐਕਟ ਹੈ, ਉਸ ਐਕਟ ਦੇ ਵਿੱਚ ਸਪਸ਼ਟ ਲਿਖਿਆ ਕਿ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਹੈ। ਹਰਿਆਣੇ ਦੇ ਲਈ ਉਦੋਂ ਪ੍ਰਪੋਜ਼ਲ ਇਹ ਦਿੱਤੀ ਗਈ ਸੀ ਕਿ ਹਰਿਆਣੇ ਨੂੰ ਆਪਣੀ ਰਾਜਧਾਨੀ ਬਣਾਉਣ ਵਾਸਤੇ ਕੇਂਦਰ ਸਰਕਾਰ 10 ਕਰੋੜ ਰੁਪਏ ਦੇਊਗਾ। ਉਸ ਵੇਲੇ ਦੇ 10 ਕਰੋੜ, ਅੱਜ ਦੇ ਮੇਰਾ ਖਿਆਲ ਵੀ ਵੇਖ ਲਓ ਕਿੰਨੇ ਕਰੋੜ ਬਣਨਗੇ। ਔਰ 10 ਕਰੋੜ ਰੁਪਈਆ ਉਹਨਾਂ ਨੂੰ ਜਿਹੜਾ ਹੈਗਾ ਲਿਬਰਲ ਇੰਟਰਸਟ ਦੇ ਉੱਤੇ ਦਿੱਤਾ ਜਾਊਗਾ, ਲੋਨ ਦਿੱਤਾ ਜਾਊਗਾ। ਉਹ ਕਹਿਤਾ ਸੀ। ਉਹ ਆਪਦੀ ਬਣਾਉਣੀ ਤਾਂ ਉਹਨਾਂ ਨੇ ਸੀ ਰਾਜਧਾਨੀ, ਉਹ ਆਪਣੀ ਸਾਡੇ ਤੇ ਇੱਕ ਹਮਲਾ ਕਰਦੇ ਆ, ਉਹ ਕਹਿੰਦੇ ਜੀ ਸਾਨੂੰ ਦਿਓ ਚੰਡੀਗੜ੍ਹ ਦੇ ਵਿੱਚ ਜਗ੍ਹਾ ਆਪਣਾ ਕਲੇਮ ਕਰਨ ਵਾਸਤੇ ਚੰਡੀਗੜ੍ਹ। ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਸਾਨੂੰ ਵੀ ਦਿਓ। ਇਹਦਾ ਮਤਲਬ ਤੁਸੀਂ ਆਪਣੇ ਆਪ ਹੀ ਰਾਈਟ ਛੱਡੀ ਜਾਂਦੇ ਹੋ। ਰੌਲਾ ਤਾਂ ਇਸ ਗੱਲ ਦਾ ਪੈ ਰਿਹਾ ਕਿ ਸਾਡੀ ਲੀਡਰਸ਼ਿਪ ਨੇ, ਪੁਰਾਣੀਆਂ ਸਰਕਾਰਾਂ ਨੇ ਵੀ ਜਿਹੜਾ ਹੈ ਚੰਡੀਗੜ੍ਹ ਤੋਂ ਆਪਣਾ ਇੱਕ ਕਿਸਮ ਦਾ ਜਿਹੜਾ ਕਲੇਮ ਛੱਡਣਾ ਸ਼ੁਰੂ ਕਰਤਾ, ਜਦੋਂ ਅਹਿਮ ਜਿਹੜੇ ਦਫ਼ਤਰ ਆ ਇੱਥੋਂ ਤਬਦੀਲ ਕਰਕੇ ਮੋਹਾਲੀ ਲਿਜਾਣ ਲੱਗ ਪਏ। ਸੋ ਉਹ ਗੱਲ ਹੋਈ ਨਿਬੜੀ। ਫਿਰ ਇੱਕ ਤੁਹਾਡੇ ਯਾਦ ਹੋਣਾ, ਇੱਕ ਵਾਰੀ ਇਹ ਗੱਲ ਹੋਈ ਸੀਗੀ ਕਿ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਬਣਾਉਣ ਵਾਸਤੇ ਵੀ ਸਾਨੂੰ ਜਗ੍ਹਾ ਦਿੱਤੀ ਜਾਵੇ, ਉਹ ਵੀ ਹਰਿਆਣੇ ਨੇ ਮੰਗੀ ਸੀ। ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹ ਵੀ ਕਹਿੰਦੇ ਵੀ ਸਾਨੂੰ ਵੀ ਹਾਈ ਕੋਰਟ ਬਣਾਉਣ ਵਾਸਤੇ, ਤੁਹਾਡੇ ਕੋਲ ਤਾਂ ਆਪਦੀ ਹਾਈ ਕੋਰਟ ਹੈਗੀ ਹੈ। ਤੁਸੀਂ ਇਹ ਤਾਂ ਕਹਿ ਸਕਦੇ ਹੋ ਕਿ ਹਾਈ ਕੋਰਟ ਦੇ ਵਿੱਚ ਜਿਵੇਂ ਜਿਵੇਂ ਲਿਟੀਗੇਸ਼ਨ ਵੱਧ ਰਹੀ ਹੈ, ਅਦਾਲਤਾਂ ਵਧਾਉਣ ਦੀ ਲੋੜ ਹੈ, ਨਵੀਂ ਬਿਲਡਿੰਗ ਚਾਹੀਦੀ ਹੈ ਸਾਨੂੰ, ਅਸੀਂ ਨਵੀਂ ਬਿਲਡਿੰਗ ਬਣਾ ਲਈਏ, ਇਹ ਗੱਲ ਤਾਂ ਹੋ ਸਕਦੀ ਹੈ, ਪਰ ਇਹਦੇ ਤੋਂ ਰਾਈਟ ਛੱਡਣ ਵਾਲੀ ਗੱਲ ਤਾਂ ਹੈ ਨਹੀਂ ਵੀ ਸਾਨੂੰ ਦੇ ਦਿਓ। ਮੇਰੇ ਖਿਆਲ ਮੁਤਾਬਕ ਇਹ ਇੱਕ ਜਿਹੜੇ ਨੌਸਿਖੀਏ, ਉਹ ਜਿਹੜਾ ਉਹਨਾਂ ਨੇ ਸ਼ਬਦ ਵਰਤਿਆ ਨਾ ਜਾਖੜ ਸਾਹਿਬ ਨੇ ਕਿ ਨੌਸਿਖੀਏ ਲੀਡਰ ਜਦੋਂ ਹੋਣ ਉਦੋਂ ਇਹ ਸਾਰਾ ਕੁਝ ਹੁੰਦਾ ਹੈ। ਹੁਣ ਜਿਹੜੀ ਇਸ ਵੇਲੇ ਦੀ ਹਾਲਤ ਹੈ, ਇਸ ਵੇਲੇ ਦੀ ਸਥਿਤੀ ਇਹ ਹੈ ਕਿ ਕੇਜਰੀਵਾਲ ਸਾਹਿਬ ਇੱਥੇ ਕਿਉਂ ਨਹੀਂ ਬੋਲੇ? ਆਪਾਂ ਜੇ ਦੇਖੀਏ ਪਹਿਲਾਂ ਜਦੋਂ ਇੱਥੇ ਪ੍ਰਤੀਕਰਮ ਆਇਆ, ਉਹ ਬੀਬੀ ਅਨਮੋਲ ਗਗਨ ਮਾਨ ਐਮਐਲਏ ਹੈ, ਸਿਰਫ ਸਾਬਕਾ ਮੰਤਰੀ ਹੈ। ਇੱਕ ਪਾਸੇ ਤੁਹਾਡੇ ਪਾਸੇ ਹਰਿਆਣੇ ਦਾ ਮੁੱਖ ਮੰਤਰੀ ਅਸੈਂਬਲੀ 'ਚ ਬੋਲੀ ਜਾਂਦਾ, ਸਾਡੇ ਅਸੀਂ ਇੱਕ ਸਾਬਕਾ ਮੰਤਰੀ ਨੂੰ ਬਹਾ ਦਿੰਦੇ ਹਾਂ ਵੀ ਜੀ ਤੁਸੀਂ ਆਹ ਗੱਲ ਕਰੋ, ਉਹ ਵਿਚਾਰੀ ਆਪ ਮਤਲਬ ਜਿਹੜੀ ਹੈ ਉਨੀ ਟ੍ਰੇਡ ਤਾਂ ਹੈ ਨਹੀਂ ਗੀ। ਫਿਰ ਦੂਜੇ ਦਿਨ ਜਿਹੜੇ ਹੈਗੇ ਸਾਡੇ ਦੋ ਮੰਤਰੀ ਚਲੇ ਜਾਂਦੇ ਆ ਗਵਰਨਰ ਸਾਹਿਬ ਕੋਲੇ। ਹੁਣ ਤੱਕ ਮੁੱਖ ਮੰਤਰੀ ਸਾਹਿਬ ਦਾ ਨਾਮ ਬੋਲਣਾ, ਕੇਜਰੀਵਾਲ ਸਾਹਿਬ ਅੱਜ ਚੰਡੀਗੜ੍ਹ ਦੇ ਵਿੱਚ ਆ ਕੇ ਨਿਯੁਕਤੀ ਪੱਤਰ ਤਾਂ ਵੰਡ ਰਹੇ ਹੈ। ਉਹ ਪੰਜਾਬ ਦਾ ਮਿੱਤਰ ਜਿਹੜੀ ਹੈਗੀ ਆ ਆਕੂਪਾਈ ਕਰ ਰਹੇ ਆ ਪੰਜਾਬ ਦੀ ਸੱਤਾ ਨੂੰ, ਇੱਕ ਕਿਸਮ ਦਾ ਮੇਰੇ ਖਿਆਲ ਵੀ 85% ਦਾ ਕਬਜ਼ਾ ਕਰ ਹੀ ਲਿਆ, 15% ਰਹਿ ਗਿਆ ਅਗਲਾ, ਉਹ ਜਿਹੜਾ ਜਿਹਨੂੰ ਆਪਾਂ ਕੈਪੀਟਲ ਜ਼ੋਨ ਵਾਲਾ ਉੱਥੇ ਆਉਣਾ ਰਹਿ ਗਿਆ, ਬਾਕੀ ਤਾਂ ਸਾਰਾ ਕੁਝ ਕਰ ਹੀ ਲਿਆ। ਜੇ ਉਹਨਾਂ ਨੇ ਉਹ ਕੁਝ ਕਰ ਲਿਆ ਤੇ ਪੰਜਾਬ ਦੇ ਹਿੱਤਾਂ ਵਾਸਤੇ ਉਹ ਇਹ ਗੱਲ ਕਿਉਂ ਨਹੀਂ ਕਹਿ ਸਕਦੇ ਵੀ ਆਹ ਚੰਡੀਗੜ੍ਹ ਵਾਲੀ ਗੱਲ ਤੁਸੀਂ ਕਿਉਂ ਕਰਦੇ? ਹਾਲਾਂਕਿ ਮੈਨੂੰ ਇਹ ਵੀ ਪਤਾ ਹੈ ਕਿ ਜਿਹੜਾ ਕਨਸਟੀਟਿਊਸ਼ਨ ਦੇ ਮੁਤਾਬਕ ਜਦੋਂ ਦੋ ਸਟੇਟਾਂ ਦੇ ਜ਼ਮੀਨ ਦਾ ਲੈਣ ਦੇਣ ਕਰਨਾ ਹੈ, ਉਹਦਾ ਅਧਿਕਾਰ ਖੇਤਰ ਪਾਰਲੀਮੈਂਟ ਕੋਲੇ ਹੈ। ਆਹ ਜਿਹੜਾ ਹੈਗਾ ਇਹਦੇ ਨਾਲ ਕੁਝ ਬਣਨਾ ਨਹੀਂ, ਪਰ ਜਿਹੜੀ ਟਰਾਂਸਫਰ ਹੋ ਰਹੀ ਹੈ, ਇਸ ਟਰਾਂਸਫਰ ਦੇ ਉੱਤੇ ਇਤਰਾਜ਼ ਤਾਂ ਪ੍ਰਗਟ ਕਰਨਾ ਸੀ। ਇਹ ਜੇ ਕਿਤੇ ਪੁਰਾਣੇ ਜ਼ਮਾਨੇ ਹੁੰਦੇ ਹੁਣ ਤੱਕ ਤਾਂ ਮੋਰਚਾ ਲੱਗ ਜਾਣਾ ਚਾਹੀਦਾ ਸੀ। ਅਜੇ ਤੱਕ ਸਾਡੇ ਮੁੱਖ ਮੰਤਰੀ ਸਾਹਿਬ ਨੇ ਆਲ ਪਾਰਟੀ ਮੀਟਿੰਗ ਵੀ ਨਹੀਂ ਬੁਲਾਈ, ਕਿਉਂਕਿ ਇਹ ਮਾਮਲਾ ਇਕੱਲਾ aam aadmi party ਦਾ ਨਹੀਂ, ਇਹ 92 ਐਮਐਲਏ ਦਾ ਨਹੀਂ, ਇਹ ਪੰਜਾਬ ਦੇ ਲੋਕਾਂ ਦਾ ਹੈ। ਪੰਜਾਬ ਦੇ ਵਿੱਚ ਚਾਹੇ ਕੋਈ ਛੋਟੀ ਪਾਰਟੀ ਚਾਹੇ ਵੱਡੀ ਪਾਰਟੀ, ਉਹ ਸਾਰੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਹੈ। ਉਹਨਾਂ ਦੀ ਮੀਟਿੰਗ ਬੁਲਾ ਕੇ ਤੁਸੀਂ ਹੁਣ ਤੱਕ ਤਾਂ ਹੱਲਾ ਬੋਲ ਦੇਣਾ ਸੀ ਕੇਂਦਰ ਦੇ ਖਿਲਾਫ।
ਨਹੀਂ, ਉਹ ਕਹਿੰਦੇ ਕਿ ਮੈਂ ਆਲ ਪਾਰਟੀ ਮੀਟਿੰਗ ਨਹੀਂ ਬੁਲਾਉਂਦਾ ਹੈਗਾ, ਉਹਨਾਂ ਨੂੰ ਵਿਸ਼ਵਾਸ ਨਹੀਂ, ਕਹਿੰਦੇ ਇਹਨਾਂ ਨੇ ਤੇ ਪੁਰਾਣੇ ਨੇ ਕੰਡੇ ਬੀਜੇ ਹੈਗੇ ਨੇ।
ਤੇ ਤੁਸੀਂ ਕਿਹੜੇ ਚੁਗਤੇ? ਜਿਹੜੇ ਪੁਰਾਣਿਆਂ ਨੇ ਕੰਡੇ ਬੀਜੇ ਤੁਸੀਂ ਚੁਗੇ ਗਏ, ਤੁਸੀਂ ਤਾਂ ਬੋਲੇ ਹੀ ਨਹੀਂ, ਤੁਸੀਂ ਤਾਂ ਬੋਲੇ ਨਹੀਂ। ਤੁਸੀਂ ਸਾਨੂੰ ਕੰਡੇ ਚੁਗਣ ਦਾ ਕੋਈ ਮਾੜਾ ਮੋਟਾ ਯਤਨ ਕਰਦਾ ਤਾਂ ਦਿਖਦਾ ਹੋਵੇ। ਜੇ ਉਹਨਾਂ ਨੇ ਕੰਡੇ ਬੀਜੇ ਦਾ ਮਤਲਬ ਇਹ ਹੈ ਵੀ ਕੱਲ੍ਹ ਨੂੰ ਜਦੋਂ ਕੋਈ ਤੁਸੀਂ ਚਲੇ ਜਾਓਗੇ, ਨਵੀਂ ਸਰਕਾਰ ਤੁਹਾਨੂੰ ਵੀ ਨਾ ਬੁਲਾਵੇ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਮੁੱਖ ਮੰਤਰੀ ਜਵਾਬਦੇਹ ਅਸੈਂਬਲੀ ਦੇ ਸਾਹਮਣੇ। ਸਾਡੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਮੈਂ ਫਲਾਣੇ ਐਮਐਲਏ ਦਾ ਜਵਾਬ ਹੀ ਨਹੀਂ ਦੇਣਾ, ਜਿੰਨਾ ਵੀ ਮਰਜ਼ੀ ਹੋਵੇ। ਮੈਂ ਤਾਂ ਉਹ ਟਾਈਮ ਦੇਖਿਆ ਜਦੋਂ 30-30 40-40 ਦਿਨ ਸਾਲ ਦੇ ਵਿੱਚ ਚੱਲਦਾ ਹੁੰਦਾ ਸੀ, ਸੈਸ਼ਨ ਚੱਲਦਾ ਹੁੰਦਾ ਸੀਗਾ। ਹੁਣ ਘੰਟਾ ਘੰਟਾ 2-2 ਘੰਟੇ ਦੇ ਤਾਂ ਸੈਸ਼ਨ ਕਰਤੇ। ਉਹਦਾ ਮਤਲਬ ਇਹ ਹੈ ਕਿ ਜਿਹੜਾ ਹੈਗਾ ਤੁਸੀਂ ਲੋਕਾਂ ਨੂੰ ਫੇਸ ਕਰਨ ਤੋਂ ਭੱਜਦੇ ਹੋ। ਚੁਣੇ ਹੋਏ ਨੁਮਾਇੰਦੇ ਵੀ ਤਾਂ ਜਿਹੜੇ ਹੈਗੇ ਉਹ ਲੋਕਾਂ ਨੇ ਚੁਣ ਕੇ ਭੇਜੇ ਹੈ, ਉਹਨਾਂ ਦੇ ਨੁਮਾਇੰਦੇ ਹੈ। ਸੋ ਮੈਨੂੰ ਇਹ ਲੱਗਦੀ ਹੈ ਕਿ ਪੋਲੀਟੀਕਲ ਪਾਰਟੀਆਂ ਨੇ, ਠੀਕ ਹੈ, ਆ ਦੂਜੀਆਂ ਪਾਰਟੀਆਂ ਨੇ ਵੀ ਤਾਂ ਆਪਾਂ ਇਹ ਕਹਾਂਗੇ ਇੱਕ ਰਸਮ ਅਦਾਇਗੀ ਕੀਤੀ ਹੈ ਇਕੱਲੇ ਅਖਬਾਰਾਂ 'ਚ ਬਿਆਨ ਦੇ ਕੇ। ਜਿਹੜਾ ਜਥੇਬੰਦਕ ਤੌਰ ਤੇ ਵਿਰੋਧ ਕਿੱਥੇ ਹੋ ਰਿਹਾ? ਉਹ ਨਹੀਂ ਹੋ ਰਿਹਾ, ਕਿਉਂਕਿ aam aadmi party ਤੇ ਜ਼ਿੰਮੇਵਾਰੀ ਇਸ ਕਰਕੇ ਪੈਂਦੀ ਹੈ ਵੀ ਉਹ ਸੱਤਾ 'ਚ ਹੈ, ਦੂਜੀਆਂ ਪਾਰਟੀਆਂ ਆਪੋਜੀਸ਼ਨ ਦੇ ਵਿੱਚ ਹੈ, ਲੀਡ ਇਹਨਾਂ ਨੇ ਕਰਨਾ ਤੇ ਆਪੋਜੀਸ਼ਨ ਨੂੰ ਨਾਲ ਲੈਣਾ।